ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੈਸੇ ਹੀ ਆਪਾਂ ਬੈਠੇ ਹੋਏ ਸੀਗੇ, ਫ੍ਰੀ ਟਾਈਮ ਸੀਗਾ, ਸੋਚਿਆ ਚਲੋ ਕੋਈ ਨਹੀਂ ਥੋੜ੍ਹੀ ਜਿਹੀ ਵਿਚਾਰ ਕਰ ਲਈ ਜਾਏ। ਤੇ ਪਹਿਲਾਂ ਆਪਾਂ ਆਪਸ ਦੇ ਵਿੱਚ ਵਿਚਾਰ ਕਰ ਰਹੇ ਸੀਗੇ, ਅਸੀਂ ਕਿਹਾ ਕਿ ਚਲੋ ਕਿਉਂ ਨਾ ਇਹਨੂੰ ਵੀਡੀਓ ਦੇ ਵਿੱਚ ਕਨਵਰਟ ਕਰ ਦਿੱਤਾ ਜਾਏ ਤਾਂ ਜੋ ਇਹ ਐਕਸਪੀਰੀਅੰਸ ਹੈ ਬਾਕੀ ਜੀਵਾਂ ਤੱਕ ਪਹੁੰਚੇ, ਹਾਂ, ਤੇ ਉਹ ਜੀਵ ਵੀ ਫਿਰ ਇਹਦਾ ਲਾਹਾ ਲੈ ਸਕਣ।
ਬਿਲਕੁਲ, ਬਾਕੀ ਸ਼ੇਅਰ ਹੋ ਸਕੇ।
ਤੇ ਆਪਾਂ ਜਿਹੜੇ ਵਿਚਾਰ ਕਰ ਰਹੇ ਸੀਗੇ ਉਹ ਵਿਚਾਰ ਚੱਲ ਰਹੀ ਸੀਗੀ ਮੁਖ ਉਜਲ ਹੋਣ ਤੇ, ਹਨਾ, ਕਿ ਕਿਵੇਂ ਕਿਵੇਂ ਸਾਡਾ ਜੋ ਐਕਸਪੀਰੀਅੰਸ ਰਿਹਾ, ਮੁਖ ਉਜਲ ਹੋਇਆ, ਫਿਰ ਮਾਲਕ ਨੇ ਕਿਰਪਾ ਕੀਤੀ, ਹਨਾ, ਇਹ ਸੋਝੀ ਬਖਸ਼ੀ, ਕਿਵੇਂ ਇਸ ਮਾਰਗ ਵੱਲ ਫਿਰ ਆਪਾਂ ਤੁਰੇ। ਉਹਦੇ ਉੱਤੇ ਥੋੜ੍ਹਾ ਜਿਹਾ ਅੱਜ ਦਾ ਇਹ ਸੈਸ਼ਨ ਰਹੇਗਾ। ਤੇ ਬਾਕੀ ਜਿਹੜੇ ਜੀਵ ਆਲਮੋਸਟ ਗੁਰ ਦਾ ਗਿਆਨ ਲੈ ਕੇ ਕਮਾ ਰਹੇ ਨੇ, ਸਪੈਸ਼ਲੀ ਇਹ ਉਹਨਾਂ ਦੇ ਲਈ ਹੈ, ਕਿਉਂਕਿ ਉਹਨਾਂ ਨੂੰ ਸੌਖਾ ਸਮਝ ਆ ਜਾਏਗਾ, ਕਿਉਂਕਿ ਉਹ ਜੀਵ ਪ੍ਰੈਕਟੀਕਲ ਕਰ ਰਹੇ ਨੇ, ਕਿਉਂਕਿ ਮਾਰਗ ਹੀ ਪ੍ਰੈਕਟੀਕਲ ਦਾ ਆ। ਤੇ ਜਿਵੇਂ ਕਿ gurbani ਗੁਰੂ ਦੇ ਵਿੱਚ ਸ਼ਬਦ ਵੀ ਆਉਂਦਾ ਹੈ ਨਾ, ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਬਾਹਰ ਭੀਤਰ ਏਕੋ ਜਾਣੋ, ਹਨਾ। ਗੁਰੂ ਨੇ ਇਹ ਗਿਆਨ ਬਤਾਇਆ ਕਿ ਕਿਵੇਂ ਅਸੀਂ ਬਾਹਰ ਤੇ ਭੀਤਰ ਇੱਕੋ ਤਰੀਕੇ ਨਾਲ ਜਾਣਨਾ ਆ। ਹੁਣ ਬਾਹਰ ਭੀਤਰ ਦਾ ਆਪਾਂ ਕਨਸੈਪਟ ਜਿਹੜਾ ਆ ਉਹ ਥੋੜ੍ਹਾ ਜਿਹਾ ਡਿਸਕਸ ਕਰ ਲੈਂਦੇ ਹਾਂ ਤਾਂ ਜੋ ਭਰਮ ਭੁਲੇਖਾ ਨਾ ਰਵੇ, ਕਿਉਂਕਿ ਨਵੀਂ ਸੰਗਤ ਵੀ ਕਈ ਵਾਰੀ ਪੁੱਛਦੀ ਹੈ ਕਿ ਅਸੀਂ ਤਾਂ ਅੱਖਾਂ ਬੰਦ ਕਰਕੇ ਲੱਗੇ ਹੋਏ ਹਾਂ, ਬਹੁਤ ਸਮਾਂ ਹੋ ਗਿਆ, ਪ੍ਰਾਪਤੀ ਕੁਝ ਨਹੀਂ ਹੋਈ, ਤੇ ਅੱਖਾਂ ਬੰਦ ਕਰਨ ਨੂੰ ਹੀ ਭੀਤਰ ਦੱਸਦੇ ਨੇ। ਤੇ ਥੋੜ੍ਹਾ ਜਿਹਾ ਇਸ ਨੂੰ ਵੀਰ ਜੀ ਖੋਲਿਓ, ਅੰਦਰ ਕੀ ਹੈ ਤੇ ਬਾਹਰ ਕੀ ਹੈ, ਫਿਰ ਅਸੀਂ ਅੱਗੇ ਡਿਸਕਸ ਕਰਾਂਗੇ।
ਪਿਆਰਿਓ, ਇੱਥੇ ਆਪਾਂ ਥੋੜ੍ਹਾ ਜਿਹਾ ਸਮਝਣ ਦੀ ਕੋਸ਼ਿਸ਼ ਕਰੀਏ। ਜਦੋਂ ਤੱਕ ਅਸੀਂ ਆਪਣੇ ਨੂੰ ਸਰੀਰ ਸਮਝਦੇ ਹਾਂ, ਠੀਕ ਹੈ ਨਾ, ਫਿਰ ਅਸੀਂ ਇਸ ਨੂੰ ਬਾਹਰ ਸਮਝ ਲੈਂਦੇ ਹਾਂ, ਸਰੀਰ ਨੂੰ ਅੰਦਰ ਸਮਝ ਲੈਂਦੇ ਹਾਂ। ਪਰ ਜੇ ਅਸੀਂ ਕਨਸੈਪਟ ਸਮਝੀਏ ਕਿ ਜਿਹੜਾ ਇਹ ਮਨ ਹੈ, ਜਿਹੜੀ ਜੋਤ ਹੈ, ਉਹ ਆਈ ਕਿੱਥੋਂ ਆ? ਜਿਹੜੀ ਸੁੰਨ ਮੰਡਲ ਤੋਂ ਆਈ ਹੈ। ਸੁੰਨ ਮੰਡਲ ਉਹਦਾ ਆਪਣਾ ਘਰ ਹੈ, ਜਿਹਨੂੰ gurbani ਅੰਦਰ ਕਹਿੰਦੀ ਹੈ।
ਹੂੰ
ਜਦੋਂ ਸੁੰਨ ਮੰਡਲ ਤੋਂ ਬਾਹਰ ਆ ਗਈ, ਕਿੱਥੇ ਆ ਗਈ? ਇਸ ਲੋਕ 'ਚ ਆ ਗਈ, ਇਸ ਨੌ ਦੁਆਰਾਂ ਦੇ ਸਰੀਰ 'ਚ ਆ ਗਈ, ਇਹਨੂੰ gurbani ਬਾਹਰ ਕਹਿੰਦੀ ਹੈ। ਪਰ ਜੀਵ ਨੂੰ ਅੰਦਰ ਬਾਹਰ ਦਾ ਭੇਦ ਨਾ ਹੋਣ ਕਰਕੇ ਉਹ ਸਰੀਰ ਦੇ ਅੰਦਰ ਦੀ ਗੱਲ ਨੂੰ ਅੰਦਰ ਸਮਝ ਲੈਂਦਾ, ਜਦ ਕਿ ਅੰਦਰ gurbani ਸੁੰਨ ਮੰਡਲ ਦੇ ਅੰਦਰ ਦੀ ਗੱਲ ਕਰ ਰਹੀ ਹੈ। ਹੁਣ ਮੁੱਖ ਦੀ ਗੱਲ ਕਿਉਂ ਵੀਰ ਜੀ ਸਮਝਾਉਣਾ ਚਾਹ ਰਹੇ ਨੇ, ਮੁੱਖ ਉਜਲ ਦੀ ਗੱਲ? ਕਿਉਂਕਿ ਸਾਡਾ ਜਿਹੜਾ ਮੁੱਖ ਹੈ ਨਾ ਗੁਰੂ ਪਿਆਰਿਓ, ਇੱਥੇ ਹੀ ਸਾਡੀ ਜੋਤ ਹੈ ਤੇ ਇੱਥੇ ਹੀ ਸਾਡਾ ਦਰ ਹੈ। ਦਰ ਭਾਵ ਉਸ ਅੰਦਰ ਜਾਣ ਦਾ ਦਰ, ਨਿਜ ਘਰ ਦੇ ਅੰਦਰ ਜਾਣ ਦਾ ਦਰਵਾਜ਼ਾ। ਹੁਣ ਜਦ ਤੱਕ ਅਸੀਂ ਮੁੱਖ ਦਾ ਗਿਆਨ ਨਹੀਂ ਲਵਾਂਗੇ, gurbani ਵੀ ਸਾਨੂੰ ਇਹੀ ਕਹਿ ਰਹੀ ਹੈ ਨਾ, ਗੁਰਮੁਖ ਹੋਏ ਸੋ ਕਾਇਆ ਖੋਜੇ ਹੋਰ ਸਭ ਭਰਮ ਭੁਲਾਈ। ਭਾਵ ਆਪਣੀ ਕਾਇਆ ਨੂੰ ਖੇਜੇ ਵੀ ਸਾਡਾ ਜਿਹੜਾ ਮਨ ਹੈ ਉਹ ਸਾਡੇ ਕਿੱਥੇ ਬੈਠਿਆ ਹੈ। ਜਦੋਂ ਆਪਾਂ gurbani ਨੂੰ ਪੜ੍ਹਦੇ ਹਾਂ, gurbani ਸਾਨੂੰ ਗਿਆਨ ਦੇ ਰਹੀ ਹੈ ਕਿ ਸਾਡੇ ਇਸ ਮੁੱਖ ਤੇ ਹੀ ਨੇਤਰਾਂ ਦੇ ਵਿੱਚ ਮਾਲਕ ਨੇ ਮਨ ਰੂਪੀ ਜੋਤ ਰੱਖੀ ਹੈ ਤੇ ਜਿੱਥੋਂ ਸਾਨੂੰ ਮਾਲਕ ਸਵਾਸ ਦੇ ਰਿਹਾ, ਸਾਡਾ ਦਰ ਹੈ ਜਿੱਥੋਂ ਆਪਾਂ ਪੜ੍ਹਦੇ ਹਾਂ, ਸਭਨਾਂ ਨੂੰ ਕਿਰਪਾਲ ਸੰਭਾਲੇ ਸਾਹੇ ਸਾਹੇ।
ਸਾਹਿਲ
ਔਰ ਜਦ ਤੱਕ ਸਾਡੇ ਮਨ ਉਸ ਦਰ ਤੇ ਨਹੀਂ ਜਾਂਦਾ, ਵੀਰ ਜੀ ਥੋੜ੍ਹਾ ਇਹਦੇ ਬਾਰੇ ਆਪ ਜੀ ਖੁੱਲ੍ਹ ਕੇ ਸਮਝਾਉਣਾ ਸ਼ੁਰੂ ਕਰੋ।
ਦੇਖੋ, ਅਸਲ ਦੇ ਵਿੱਚ ਇਸ ਨੂੰ ਥੋੜ੍ਹਾ ਜਿਹਾ ਸਮਝ ਲਈਏ ਆਪਾਂ। ਇਹ ਇਹ ਸਾਡੀ ਨੱਕ ਹੈ, ਇੱਥੋਂ ਆਪਾਂ ਸਵਾਸ ਲੈ ਰਹੇ ਹਾਂ ਅੰਦਰ ਬਾਹਰ, ਇੱਥੇ ਚੱਲਦਾ ਸਵਾਸਾਂ ਦਾ ਕਾਰਜ।
ਮੂੰਹ ਹੈ, ਮੂੰਹ ਤੋਂ ਆਪਾਂ ਪਾਣੀ ਨੂੰ ਪੀਂਦੇ ਵੀ ਆ, ਜਲ ਵੀ ਛਕਦੇ ਆ, ਹਨਾ। ਤੇ ਇਸ ਤੋਂ ਨੀਚੇ ਕੀ ਹੈ, ਸਾਡੀ ਜਿਹੜੀ ਬ੍ਰਹਮ ਅਗਨੀ ਹੈ ਉਹ ਵਰਕ ਕਰਦੀ ਹੈ, ਹਨਾ। ਕੋਈ ਵੀ ਅਸੀਂ ਖਾਣਾ ਖਾ ਲਈਏ, ਭੋਜਨ ਛਕੀਏ, ਉਹਨੂੰ ਪਚਾਉਣ ਦਾ ਕੰਮ ਕਰਦੀ ਹੈ। ਤੇ ਇਹੀ ਤੁਸੀਂ ਦੇਖੋਗੇ ਕਿ ਊੜਾ ਜੇਕਰ ਜਿਹੜਾ ਬਣਦਾ ਆ, ਹਨਾ, ਊੜਾ ਵੀ ਕੀ ਹੈ, ਇਹ ਇੱਧਰੋਂ ਸ਼ੁਰੂ ਹੋਇਆ, ਇਹ ਫਿਰ ਇੱਧਰੋਂ ਘੁੰਮ ਕੇ ਆਇਆ, ਇਹ ਅੱਗੇ ਆ ਗਿਆ, ਇਹ ਬਣ ਗਿਆ ਊੜਾ। ਦੋ ਊੜਾ ਆਪਾਂ ਦੇਖਦੇ ਨਾ, ਇੱਕ ਬੰਦ ਤੇ ਖੁੱਲਾ। ਬੰਦ ਊੜਾ ਕਿਹੜਾ ਆ? ਇਹ ਮਨਮੁਖਾਂ ਦਾ ਆ।
ਮਨਮੁਖ।
ਕਿਉਂ? ਕਿਉਂਕਿ ਨੇਤਰਾਂ ਦੇ ਅੱਗੇ ਆ ਪਰਦਾ ਪੈ ਜਾਂਦਾ ਹੈ। ਐਵੇਂ ਘੁੰਮ ਕੇ ਆਇਆ, ਊ ਬਣਿਆ, ਐਵੇਂ ਮੁਖ ਦੇ ਅੱਗੇ ਆ ਕੇ ਇੱਥੇ ਨੱਕ ਤੇ ਆ ਕੇ ਬੰਦ ਹੋ ਗਿਆ। ਪਰਮੇਸ਼ਰ ਸਾਹਮਣੇ ਹੈ, ਸਹਿ ਨੇੜੇ ਹੈ, ਪਰਮੇਸ਼ਰ ਨੇੜੇ ਹੈ, ਨੇੜੇ ਦੇਖੋ ਪਾਰ ਬ੍ਰਹਮ ਇੱਕ ਨਾਮ ਧਿਆਵੋ। ਸਾਹਮਣੇ ਦੇਖ ਕੇ ਧਿਆਣਾ ਸੀ, ਉਹ ਅਸੀਂ ਕਿਉਂ ਨਹੀਂ ਧਿਆ ਪਾ ਰਹੇ? ਕਿਉਂਕਿ ਅੱਗੇ ਪਰਦਾ ਆ ਗਿਆ। ਹੁਣ ਇੱਕ ਊੜਾ ਤੁਸੀਂ ਦੇਖੋਗੇ ਉਹ ਖੁੱਲਾ ਹੁੰਦਾ, ਐਵੇਂ ਘੁੰਮ ਕੇ ਆਇਆ, ਐਵੇਂ ਉੱਪਰ ਆ ਕੇ ਬਸ ਇੱਥੇ ਰੁਕ ਗਿਆ। ਕਿਉਂ? ਉਹ ਗੁਰਮੁਖਾਂ ਦਾ, ਉਹਨਾਂ ਨੂੰ ਸਾਹਮਣੇ ਪ੍ਰਗਟ ਹੈ, ਬਸ ਸਾਨੂੰ ਪ੍ਰਗਟ ਨਹੀਂ ਹੈ। ਹੁਣ ਇਹੀ ਕਨਸੈਪਟ ਆਪਾਂ ਸਮਝਣਾ ਆ ਜਿਹੜੇ ਗੁਰੂ ਸਾਹਿਬ ਜੀ ਸਾਨੂੰ ਅਕਸਰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਕਿ ਬਾਹਰ ਭੀਤਰ ਏਕੋ ਜਾਣੋ। ਬਾਹਰ ਭੀਤਰ ਦਾ ਕਨਸੈਪਟ ਸਮਝ ਲਈਏ। ਬਾਹਰ ਭੀਤਰ ਸਾਡੇ ਤਨ ਦਾ ਬਾਹਰ ਭੀਤਰ ਨਹੀਂ, ਕਿਉਂਕਿ ਤਨ ਨੇ ਨਹੀਂ ਮੁਕਤ ਹੋਣਾ, ਤਨ ਨੇ ਤਾਂ ਸੰਸਾਰ ਦੇ ਵਿੱਚ ਹੀ ਰਹਿਣਾ ਆ, ਇੱਥੋਂ ਪੰਜ ਤੱਤ ਦੇ ਵਿੱਚ ਹੀ ਮਿਲ ਜਾਣਾ, ਕਿਉਂਕਿ ਮਾਤਾ ਦੇ ਰਕਤ ਤੋਂ ਤੇ ਪਿਤਾ ਦੇ ਬਿੰਦ ਤੋਂ ਇਹ ਬਣਿਆ ਵਾ ਸਰੀਰ, ਹਨਾ।
ਬਿਲਕੁਲ
ਸਰੀਰ ਸੰਸਾਰ 'ਚ ਬਣਿਆ, ਸੰਸਾਰ 'ਚ ਇਹਦੇ ਵਿੱਚ ਜੋਤ ਰੱਖੀ ਗਈ ਹੈ। ਉਸ ਜੋਤ ਦਾ ਅੰਦਰ ਬਾਹਰ ਆਪਾਂ ਦੇਖਣਾ ਆ, ਉਸ ਮਨ ਦਾ ਅੰਦਰ ਬਾਹਰ ਦੇਖਣਾ, ਨਾ ਕਿ ਤਨ ਦਾ ਦੇਖਣਾ। ਹੁਣ ਜਦੋਂ ਅਸੀਂ ਅੱਖਾਂ ਬੰਦ ਕਰਦੇ ਹਾਂ ਤੇ ਅਸੀਂ ਇਮੇਜੀਨੇਸ਼ਨ ਦੇ ਵਿੱਚ ਜਾਂਦੇ ਹਾਂ। ਆਲਵੇਜ਼ ਤੁਸੀਂ ਅੱਖਾਂ ਬੰਦ ਕਰੋਗੇ, ਤੁਸੀਂ ਇਮੇਜੀਨੇਸ਼ਨ ਦੇ ਵਿੱਚ ਜਾਓਗੇ, ਕਲਪਨਾ ਦੇ ਵਿੱਚ ਜਾਓਗੇ। ਤਾਂ ਸਭ ਤੋਂ ਵੱਡੀ ਗੱਲ ਇਹ ਕਿ ਕਲਪਨਾ ਆਪਾਂ ਉਹਦੀ ਕਰਦੇ ਹਾਂ ਜੋ ਅਸੀਂ ਸੰਸਾਰ ਦੇ ਵਿੱਚ ਹੁਣ ਤੱਕ ਦੇਖ ਚੁੱਕੇ ਹਾਂ। ਇਹਨਾਂ ਅੱਖਾਂ ਰਾਹੀਂ ਜੋ ਵੀ ਅਸੀਂ ਸੰਸਾਰ ਦੇ ਵਿੱਚ ਦੇਖਿਆ, ਦੇਖ ਦੇਖ ਕੇ ਉਹ ਆਕਾਰ ਸਾਡੇ ਅੰਦਰ ਵਸ ਗਏ। ਫਿਰ ਅਸੀਂ ਉਹਨਾਂ ਆਕਾਰਾਂ ਨੂੰ ਇਮੇਜਿਨ ਕਰਦੇ ਹਾਂ ਤੇ ਅਸੀਂ ਇਮੇਜੀਨੇਸ਼ਨ ਵਿੱਚ ਚਲੇ ਜਾਂਦੇ ਹਾਂ। ਬਹੁਤ ਸਾਰੇ ਜੀਵ ਨੇ ਇਹੋ ਜਿਹੇ ਜਿਹੜੇ ਕਹਿੰਦੇ ਨੇ ਕਿ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੋਏ, gurunanak ਸਾਹਿਬ ਜੀ ਦੇ ਦਰਸ਼ਨ ਹੋਏ, ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਹੋਏ।
ਬਿਲਕੁਲ।
ਜਿਸ ਜਿਸ ਆਕਾਰ ਨਾਲ, ਤਸਵੀਰਾਂ ਨਾਲ, ਮੂਰਤੀਆਂ ਨਾਲ, ਫੋਟੋਆਂ ਨਾਲ ਉਹ ਜੁੜੇ ਹੋਏ ਆ, ਉਹ ਉਸੇ ਨੂੰ ਹੀ ਇਮੇਜਿਨ ਕਰਨਾ ਸਟਾਰਟ ਕਰ ਦਿੰਦੇ ਆ ਤੇ ਅੱਖਾਂ ਬੰਦ ਕਰਕੇ ਉਸ ਦੀ ਹੀ ਕਲਪਨਾ ਕਰਦੇ ਆ। ਤੇ ਇਹ gurbani ਤਾਂ ਕਹਿ ਹੀ ਰਹੀ ਹੈ, ਦ੍ਰਿਸ਼ਟਮਾਨ ਹੈ ਸਗਲ ਮਿਥੈਨਾ, ਹਨਾ, ਜਿਹੜਾ ਕੁਝ ਵੀ ਅਸੀਂ ਦੇਖ ਰਹੇ ਹਾਂ ਸਭ ਮਿੱਥਿਆ ਆ।
ਨਾਲੇ ਇੱਥੇ ਆਪਾਂ ਇਹ ਵੀ ਦੇਖੀਏ ਨਾ ਵੀ ਜੋ ਗੁਰੂ ਸਾਹਿਬਾਂ ਨੇ ਚਿੱਤਰ ਬਣਾਏ, ਅੱਜ ਆਪਾਂ ਆਪਣੇ ਦਾਦਿਆਂ ਪੜਦਾਦਿਆਂ ਦੀ ਫੋਟੋ ਦੇਖੀਏ, ਉਦੋਂ ਬਲੈਕ ਐਂਡ ਵਾਈਟ ਫੋਟੋ ਹੁੰਦੀਆਂ ਸੀ, ਠੀਕ ਹੈ ਨਾ।
ਹਾਂ ਹਾਂ
ਇਹ ਜਿਹੜੀ ਚਿੱਤਰ ਬਣੇ ਨੇ ਤਾਂ ਅਨੁਭਵੀ ਚਿੱਤਰ ਬਣੇ ਨੇ, ਇਹ ਅਸਲੀ ਚਿੱਤਰ ਤਾਂ ਹੈ ਨਹੀਂ।
ਹਾਂ
ਔਰ ਜਦ ਆਪਾਂ ਡੈਫੀਨੇਸ਼ਨ ਗੁਰੂ ਸਾਹਿਬ ਤੋਂ ਪੁੱਛੀਏ ਤਾਂ gurunanak ਸਾਨੂੰ gurbani ਦੱਸਦੇ ਨੇ, ਜੋਤ ਰੂਪ ਹਰ ਆਪ gurunanak ਕਹਾਇਓ।
gurunanak ਕਹਾਇਓ।
ਕਿਉਂਕਿ gurunanak ਸਾਹਿਬ ਕੋਈ ਸਰੀਰ ਨਹੀਂ ਸੀ, ਜੋਤ ਸੀ। gurunanak ਦਾ ਗਿਆਨ gurunanak ਹੈ, ਠੀਕ ਹੈ ਨਾ, ਜੋਤ ਸੀ gurunanak.
ਹਾਂ
ਹੁਣ ਜੋਤ ਜਦੋਂ ਅਸੀਂ ਦਰਸ਼ਨ ਕਰ ਲਵਾਂਗੇ ਨਾ, ਤੇ ਜਦੋਂ ਅਸੀਂ ਜੋਤ ਦੇ ਦਰਸ਼ਨ ਕਰਾਂਗੇ ਗੁਰੂ ਪਿਆਰਿਓ, ਉਹ ਸਦੀਵੀ ਤੌਰ ਤੇ ਹੋਏਗਾ।
ਜਦੋਂ ਤੱਕ ਆਪਾਂ ਸੰਸਾਰ ਦੇ ਵਿੱਚ ਸੰਸਾਰਿਕ ਜੀਵਾਂ ਨਾਲ ਜੁੜਦੇ ਹਾਂ, ਕਿਸੇ ਸਰੀਰ ਤੱਕ ਜੁੜਦੇ ਹਾਂ, ਸਾਨੂੰ ਲੱਗੇਗਾ ਵੀ ਅਸੀਂ ਇੱਕ, ਆਪਾਂ ਦੇਖਿਆ ਸੀ ਨਾ ਕਿ ਗੁਰਮੁਖ ਪਿਆਰਿਆਂ ਨੇ ਵੀਡੀਓ ਵੀ ਪਾਈ ਸੀ, ਇੱਕ ਭੈਣ ਜੀ ਨੂੰ ਗੁਰੂ ਗੋਬਿੰਦ ਸਿੰਘ ਦਰਸ਼ਨ ਹੋਏ, ਕਹਿੰਦੇ ਮੈਨੂੰ ਦੋ ਸੈਕਿੰਡ ਲਈ ਹੋਏ, ਤਸੱਲੀ ਨਹੀਂ ਹੋਈ, ਮੈਂ ਦੇਖੀ ਜਾਵਾਂ, ਹਨਾ।
ਹੂੰ ਤਸੱਲੀ, ਹਾਂ।
ਜਦੋਂ ਅਸੀਂ ਜੋਤ ਦੀ ਪਛਾਣ ਕਰ ਲਾਂਗੇ ਨਾ, ਉਦੋਂ ਅਸੀਂ ਜੋਤ ਨੂੰ ਨਿਰੰਤਰ ਦੇਖਾਂਗੇ, ਭਾਵ ਹਰ ਸਮੇਂ ਦੇਖਾਂਗੇ। ਫਿਰ ਸਾਡੀ ਦੇਖ ਦੇਖ ਕੇ ਅਸੀਂ ਨਿਹਾਲ ਹੋਵਾਂਗੇ, ਦੇਖ ਦੇਖ ਕੇ ਮਨ ਤਸੱਲੀ ਹੋਏਗਾ।
ਹੂੰ
ਇਸ ਲਈ ਗੁਰੂ ਸਾਹਿਬਾਂ ਦੇ ਦਰਸ਼ਨ ਕਿਸੇ ਸਰੀਰ ਦੇ ਦਰਸ਼ਨ ਕਰਨੇ ਨਹੀਂ ਨੇ।
ਬਿਲਕੁਲ। ਹੁਣ ਇਹੀ ਹੈ, ਦੇਖੋ ਅਸਲ ਦੇ ਵਿੱਚ ਕੀ ਹੈ, ਅੰਦਰ ਕੀ ਹੈ, ਅੰਦਰ ਇਹੀ ਹੈ ਜਦੋਂ, ਕਿਉਂਕਿ ਇਹ ਜਿਹੜੇ ਨੇਤਰ ਹੈ ਨਾ, ਇਹਦੇ ਵਿੱਚ ਜੋਤ ਧਰੀ ਹੋਈ ਹੈ, ਤੇ ਇਹ ਜਿਹੜੀ ਜੋਤ ਹੈ, ਇਹ ਜੋਤ ਨੇ ਉਸ ਦਰ ਤੇ ਜਾਣਾ ਆ ਜਿੱਥੋਂ ਮਾਲਕ ਸਾਨੂੰ ਸਵਾਸ ਦੇ ਕੇ ਪਾਲ ਰਿਹਾ। ਜਦੋਂ ਇਹ ਗਿਆਨ ਲੈ ਕੇ ਅਸੀਂ ਉਸ ਦਰ ਦੇ ਅੰਦਰ ਜਾਂਦੇ ਹਾਂ, ਦਰ ਦਾ ਭੇਦ ਮਿਲਦਾ, ਤਾਂ ਉਸਨੂੰ ਅੰਦਰ ਕਿਹਾ। ਅੰਦਰ ਕਿਹਦਾ? ਮਨ ਦਾ ਅੰਦਰ, ਜੋਤ ਦਾ ਅੰਦਰ। ਉਹ ਕਦੋਂ ਜਾਏਗਾ ਅੰਦਰ? ਗਿਆਨ ਲੈ ਕੇ। ਜਦੋਂ ਤੱਕ ਉਹ ਗਿਆਨ ਲਿਆ ਹੀ ਨਹੀਂ, ਇੱਕ ਦ੍ਰਿਸ਼ਟੀ ਨਹੀਂ ਹੋਇਆ ਮਨ, ਮਨ ਨੇ ਨੇਤਰਾਂ ਦੇ ਵਿੱਚ ਸੁਰਮਾ ਹੀ ਨਹੀਂ ਪਵਾਇਆ, ਨੇਤਰਾਂ ਦੇ ਵਿੱਚ ਹੀ ਸੁਰਮਾ ਪੈਣਾ ਨਾ। ਗਿਆਨ ਅੰਜਨ ਜਾ ਕੀ ਨੇਤਰੀ ਪੜਿਆ ਤਾਂ ਕੋ ਸਰ ਪ੍ਰਗਾਸਾ। ਡਾਕਟਰ ਕੋਲ ਜਾਈਏ ਕਿਸੇ ਕੋ, ਅਸੀਂ ਕਹੀਏ ਕਿ ਅਸੀਂ ਸਾਨੂੰ ਦਿਸਦਾ ਨਹੀਂ, ਅੱਖਾਂ 'ਚ ਕੋਈ ਪ੍ਰੋਬਲਮ ਆ ਗਈ, ਤਾਂ ਡਾਕਟਰ ਮੂੰਹ ਤੋਂ ਬੋਲਦਾ ਆ, ਲਿਖ ਕੇ ਪਰਚੀ ਤੇ ਦਵਾਈ ਦਿੰਦਾ। ਉਹ ਦਵਾਈ ਅਸੀਂ ਕਿੱਥੇ ਪਾਉਂਦੇ ਹਾਂ? ਅੱਖਾਂ ਦੇ ਵਿੱਚ ਹੀ ਪਾਉਂਦੇ ਹਾਂ ਤੇ ਅੱਖਾਂ ਠੀਕ ਹੋ ਜਾਂਦੀਆਂ। ਇਹੀ gurbani ਕਹਿੰਦੀ ਹੈ ਹਨਾ ਕਿ ਨੇਤਰੀ ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ। ਸਰਵਣਾ ਨਾਲ ਆਪਾਂ ਸੁਣਨਾ ਆ ਉਸ ਗੁਰ ਨੂੰ, ਉਸ ਗਿਆਨ ਨੂੰ ਸੁਣਨਾ ਆ, ਤੇ ਨੇਤਰਾਂ ਨਾਲ ਆਪਾਂ ਪੇਖਣਾ ਆ, ਦੇਖਣਾ ਆ। ਉਹ ਅੰਜਨ ਜਦੋਂ ਨੇਤਰਾਂ 'ਚ ਪਏਗਾ, ਨੇਤਰ ਦੋ ਤੋਂ ਇੱਕ ਹੋਏਗਾ, ਇੱਕ ਹੋ ਕੇ ਜਦੋਂ ਉਸਦੇ ਘਰ ਦੇ ਵਿੱਚ ਜਾਏਗਾ, ਉਸਨੂੰ ਕਿਹਾ ਅੰਦਰ ਜਾਣਾ, ਆਪਣੇ ਘਰ ਦੇ ਅੰਦਰ ਜਾਣਾ, ਨਿਜ ਘਰ ਦੇ ਵਿੱਚ ਅੰਦਰ ਜਾਣਾ। ਫਿਰ ਜਦੋਂ ਨਿਜ ਘਰ ਦੇ ਵਿੱਚ ਅੰਦਰ ਜਾਂਦਾ ਆ, ਉਹਨੂੰ ਪਰਮੇਸ਼ਰ ਨਾਲ ਮਿਲਾਪ ਹੁੰਦਾ ਆ। ਫਿਰ ਜਦੋਂ ਉਹ ਅੱਖਾਂ ਖੋਲ ਕੇ ਕਿਤੇ ਬਾਹਰ ਵੀ ਦੇਖਦਾ ਹੈ ਤੇ ਹਰ ਪਾਸੇ ਉਸਨੂੰ ਉਹੀ ਪਰਮੇਸ਼ਰ ਦਿਸਣਾ ਸ਼ੁਰੂ ਹੋ ਜਾਂਦਾ ਹੈ, ਭਾਵ ਕਿ ਅਨੁਭਵ ਹੋਣਾ ਸ਼ੁਰੂ ਹੋ ਜਾਂਦਾ ਹੈ। ਫਿਰ ਉਸਨੂੰ ਪਤਾ ਲੱਗਦਾ ਕਿ ਉਸ ਤੋਂ ਬਿਨਾਂ ਤੇ ਦੂਸਰਾ ਕੋਈ ਹੈ ਹੀ ਨਹੀਂ, ਮੈਂ ਉਸਦੇ ਅੰਦਰ ਹੀ ਤੁਰ ਫਿਰ ਰਿਹਾ ਵਾਂ, ਮੈਂ ਉਸ ਤੋਂ ਬਾਹਰ ਹੈ ਹੀ ਨਹੀਂ। ਜਿੱਥੇ ਵੀ ਜਾ ਰਿਹਾ ਮੈਂ ਉੱਥੇ ਹੀ ਉਹ ਸਾਨੂੰ ਸੁਆਸ ਦੇ ਕੇ ਪਾਲ ਰਿਹਾ, ਚਾਹੇ ਘਰ ਹੋਵੇ, ਬਾਹਰ ਹੋਵੇ, ਦੇਸ਼ ਹੋਵੇ, ਵਿਦੇਸ਼ ਹੋਵੇ। ਤੇ ਅੰਦਰ ਬਾਹਰ ਤਨ ਦਾ ਅੰਦਰ ਬਾਹਰ ਨਹੀਂ ਹੈ, ਇਹ ਅੰਦਰ ਬਾਹਰ ਮਨ ਦਾ ਅੰਦਰ ਬਾਹਰ ਹੈ। ਤੇ ਮਨ ਜਦੋਂ ਗਿਆਨ ਲੈ ਕੇ ਆਪਣੇ ਨਿਜ ਘਰ 'ਚ ਜਾਣਾ ਸਿੱਖਦਾ ਹੈ, ਉਹ ਮਨ ਦਾ ਅੰਦਰ ਹੈ। ਔਰ ਉਸ ਤੋਂ ਬਾਅਦ ਮਨ ਜਿੱਥੇ ਕਿਤੇ ਵੀ ਦੇਖਦਾ ਹੈ, ਜੋ ਜਿੱਥੇ ਕਿਤੇ ਵੀ ਦੇਖਦੀ ਹੈ, ਨੇਤਰ ਜਿੱਥੇ ਕਿਤੇ ਵੀ ਦੇਖਦੇ ਆ, ਉਹ ਬਾਹਰ ਹੈ। ਤੇ ਫਿਰ ਇਹ ਇੱਕ ਸੈਕਿੰਡ ਦੇ ਵਿੱਚ ਅੰਦਰ ਚਲੇ ਜਾਂਦਾ, ਇੱਕ ਸੈਕਿੰਡ ਦੇ ਵਿੱਚ ਬਾਹਰ ਚਲੇ ਜਾਂਦਾ। ਕਿਉਂ? ਘਰ ਦਾ ਭੇਤ ਆ ਗਿਆ ਨਾ। ਹੁਣ ਸਾਨੂੰ ਸਾਰਿਆਂ ਨੂੰ ਆਪਣੇ ਘਰ ਦਾ ਭੇਤ ਹੈ, ਹਨਾ। ਅਸੀਂ ਜਦੋਂ ਮਰਜ਼ੀ ਚਾਹੀਏ ਤੇ ਘਰ ਦੇ ਅੰਦਰ ਵੜ ਜਾਂਦੇ ਹਾਂ, ਜਦੋਂ ਮਰਜ਼ੀ ਬਾਹਰ ਚੱਲ ਜਾਈਏ, ਬਾਹਰ ਕਿਤੇ ਵੀ ਘੁੰਮ ਕੇ ਆਈਏ ਤੇ ਅੰਦਰ ਕਿਤੇ ਆਪਣੇ ਘਰ ਦੇ ਵਿੱਚ ਜਾ ਕੇ ਵੜਦੇ, ਪੜੋਸੀ ਦੇ ਘਰ ਦੇ ਵਿੱਚ ਜਾ ਕੇ ਤੇ ਨਹੀਂ ਵੜਦੇ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਇਹੀ ਗੱਲ ਹੈ, ਬਸ ਇਹ ਗਿਆਨ ਹੈ ਇੱਕ, ਉਹ ਗਿਆਨ ਆਪਾਂ ਲੈਣਾ ਆ, ਨੇਤਰਾਂ ਦੇ ਵਿੱਚ ਸੁਰਮਾ ਪਵਾਉਣਾ। ਫਿਰ ਜਦੋਂ ਇਹ ਗਿਆਨ ਆਪਾਂ ਲੈ ਲੈਂਦੇ ਆ, ਉਸ ਤੋਂ ਬਾਅਦ ਕੀ ਹੁੰਦਾ ਆ, ਫਿਰ ਸਾਡੇ ਜਿਹੜੇ ਭਰਮ ਹੈ ਉਹ ਟੁੱਟਣਾ ਸ਼ੁਰੂ ਹੁੰਦਾ ਆ, ਹਨਾ। ਕਿਉਂਕਿ gurbani ਗੁਰੂ ਚ ਗੁਰੂ ਸਾਹਿਬ ਵੀ ਕਹਿੰਦੇ ਕਿ ਨਾ ਜਨ ਨਾਨਕ ਬਿਨ ਆਪਾ ਚੀਨੈ ਮਿਟੈ ਨਾ ਭਰਮ ਕੀ ਕਾਈ। ਹੋ ਜਦ ਤੱਕ ਫਿਰ ਉਹ ਅਸੀਂ ਆਪਾ ਚੀਨਦੇ ਨਹੀਂ, ਮਨ ਆਪਣੇ ਆਪ ਨੂੰ ਦੇਖਦਾ ਨਹੀਂ, ਦੇਖ ਦੇਖ ਕੇ ਨਿਹਾਲ ਨਹੀਂ ਹੁੰਦਾ, ਉਸ ਪ੍ਰਕਾਸ਼ ਰੂਪ ਨੂੰ ਦੇਖਦਾ ਨਹੀਂ ਹੈ, ਉਦੋਂ ਤੱਕ ਕੀ ਹੈ ਇਹਦੇ ਮਨ ਦੀ ਕਾਈ ਉਤਰਦੀ ਨਹੀਂ ਹੈ, ਕਾਲਕ ਉਤਰਦੀ ਨਹੀਂ ਹੈ, ਮਨ ਅਸਥੂਲ ਤੋਂ ਪ੍ਰਕਾਸ਼ ਨਹੀਂ ਹੁੰਦਾ। ਦੇਖ ਦੇਖ ਕੇ ਫਿਰ ਕੀ ਹੁੰਦਾ, ਮਨ ਜਿਹੜਾ ਆ ਅਸਥੂਲ ਤੋਂ ਪ੍ਰਕਾਸ਼ ਹੁੰਦਾ, ਸਾਡਾ ਮੁਖ ਉਜਲ ਹੋ ਜਾਂਦਾ, ਸਾਨੂੰ ਆਪ ਪਤਾ ਲੱਗਣ ਲੱਗ ਪੈਂਦਾ। ਕੋਈ ਇਸ ਦੇ ਬਾਰੇ ਦੱਸ ਨਹੀਂ ਸਕਦਾ, ਕੋਈ ਤੁਹਾਨੂੰ ਚੰਗਾ ਕਵੇ ਮਾੜਾ ਕਵੇ, ਉਸ ਦਾ ਪ੍ਰਭਾਵ ਤੁਹਾਡੇ ਤੇ ਨਹੀਂ ਪੈਂਦਾ, ਕਿਉਂਕਿ ਤੁਹਾਨੂੰ ਆਪ ਹੀ ਪਤਾ ਲੱਗ ਜਾਂਦਾ ਕਿ ਹਾਂ ਤੁਸੀਂ ਹੁਣ ਕਿਹੜੀ ਅਵਸਥਾ ਤੇ ਚੱਲ ਰਹੇ ਹੋ।
ਹੁਣ ਪਿਆਰਿਓ, ਇੱਕ ਇੱਥੇ ਇੱਕ ਆਪਾਂ ਇੱਕ ਹੋਰ ਵਿਚਾਰਧਾਰਾ ਨੂੰ ਆਪਾਂ ਸਾਂਝੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਨਾ ਕਿਸੇ ਜੀਵ ਦਾ ਫੋਨ ਆਇਆ ਸੀ ਜੋ ਕਿਸੇ ਡੇਰੇ ਨਾਲ ਜੁੜਿਆ ਹੋਇਆ ਸੀ। ਆਪਾਂ ਕਿਸੇ ਡੇਰੇ ਦੇ ਨਾਮ ਨੂੰ ਨਹੀਂ ਰੱਖਦੇ, ਆਪਾਂ ਆਪਾਂ ਗੱਲ ਰੱਖਦੇ ਹਾਂ ਜੋ ਸਾਨੂੰ gurbani ਸੋਝੀ ਪਾ ਰਹੀ ਹੈ।
ਹਾਂਜੀ।
ਹੁਣ ਇੱਥੇ ਅਸੀਂ ਇਹ ਵੀ ਕਹਿ ਦੇਵਾਂਗੇ ਕਿ ਕਲ- ਕੇਵਲ ਸਾਡੀ ਗੱਲ ਤੇ ਯਕੀਨ ਨਾ ਕੀਤਾ ਜਾਵੇ। ਜਿਸ ਬਚਨਾਂ ਦੀ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਵੀਡੀਓ ਨੂੰ ਰੋਕ ਕੇ ਤੁਸੀਂ ਉੱਥੇ ਸ਼ਬਦ ਖੋਲ ਸਕਦੇ ਹੋ ਵੀ ਕਿਹੜੇ ਅੰਗ ਤੇ ਉਹ ਸ਼ਬਦ ਲਿਖਿਆ, ਤੁਸੀਂ ਆਪ ਵੀ ਪੜ੍ਹ ਸਕਦੇ ਹੋ।
ਬਿਲਕੁਲ।
ਹੁਣ gurunanak ਸਾਹਿਬ ਦਾ ਇੱਕ ਸ਼ਬਦ ਆਉਂਦਾ ਹੈ ਅਰਬਦ ਨਰਬਦ। ਇਸ ਇਸ ਸ਼ਬਦ ਨੂੰ ਮੈਂ ਤਾਂ ਅੱਗੇ ਰੱਖ ਰਿਹਾ ਕਿਉਂਕਿ ਉਹ ਜੀਵ ਦਾ ਸਵਾਲ ਸੀਗਾ ਕਿ ਜਦੋਂ ਮੈਂ ਅੱਖਾਂ ਬੰਦ ਕਰਕੇ ਇਸ ਸਰੀਰ ਦੇ ਅੰਦਰ ਧਿਆਨ ਲਾਨਾ ਤੇ ਜੋ ਉਸ ਡੇਰੇ ਤੇ ਨਾਮ ਦਿੱਤਾ ਗਿਆ ਉਸ ਨਾਮ ਨੂੰ ਜਪਦਾ ਤੇ ਮੇਰਾ ਮਨ ਸੁੰਨ ਦੇ ਵਿੱਚ ਚਲਾ ਜਾਂਦਾ।
ਤੰਦੂਕਾਰਾ।
ਪਰ ਜਦੋਂ ਅਸੀਂ ਉਸ ਸ਼ਬਦ ਨੂੰ ਥੋੜਾ ਅੱਗੇ ਪੜ੍ਹਦੇ ਹਾਂ ਤਾਂ gurbani ਗੁਰੂ ਉਸ ਸ਼ਬਦ ਦੇ ਵਿੱਚ ਸਾਨੂੰ ਸਮਝਾਉਣਾ ਚਾਹ ਰਹੀ ਹੈ। ਕੋਈ ਵੀ ਜੀਵ ਧੰਨ gurunanak ਸਾਹਿਬ ਦਾ ਸ਼ਬਦ ਪੜ੍ਹ ਸਕਦਾ ਵੀ ਉਸ ਸ਼ਬਦ ਵਿੱਚ ਦੱਸਿਆ ਗਿਆ, ਉਸ ਸਮੇਂ ਦੀ ਗੱਲ ਕੀਤੀ ਗਈ ਹੈ ਜਦੋਂ ਕੋਈ ਨਾ ਚੰਦਰਮਾ ਸੀ, ਨਾ ਸੂਰਜ ਸੀ, ਨਾ ਧਰਤੀ ਸੀ, ਨਾ ਆਕਾਸ਼ ਸੀ, ਨਾ ਦਿਨ ਸੀ, ਨਾ ਰਾਤ ਸੀ, ਨਾ ਹੀ ਕੋਈ ਸਰੀਰ ਸੀ, ਨਾ ਕੋਈ ਆ ਰਿਹਾ ਸੀ, ਨਾ ਕੋਈ ਜਾ ਰਿਹਾ ਸੀ।
ਨਾ ਸੂਰਜ ਸੀ, ਨਾ ਨਾ ਆਕਾਸ਼ ਸੀ, ਨਾ ਕੋਈ ਨਾ ਰਾਤ ਜਾ ਰਿਹਾ ਸੀ।
ਪਰ ਉਸੇ ਸ਼ਬਦ ਪਾਤਸ਼ਾਹ ਨੇ ਸਾਨੂੰ ਧੰਨ gurunanak ਸਾਹਿਬ ਜੀ ਨੇ ਦੱਸਿਆ ਹੈ ਕਿ ਪਰਮੇਸ਼ਰ ਕਿੱਥੇ ਸੀ? ਸੁੰਨ ਸਮਾਧ ਲਗਾਈ ਦਾ। ਹੁਣ ਪਰਮੇਸ਼ਰ ਸੁੰਨ ਦੇ ਵਿੱਚ ਭਾਵ ਆਨੰਦ ਵਿੱਚ ਸੀਗਾ, ਠੀਕ ਹੈ ਨਾ। ਹੁਣ ਜਿਹੜਾ ਪਰਮੇਸ਼ਰ ਸੁੰਨ ਦੇ ਵਿੱਚ ਸੀ, ਸਰੀਰ ਤਾਂ ਉਸ ਤੋਂ ਬਾਅਦ ਬਣੇ ਨੇ।
ਬਿਲਕੁਲ।
ਜਿਹੜੇ ਸਰੀਰ ਬਾਅਦ ਚੋਂ ਬਣੇ ਨੇ, ਅਸੀਂ ਉਸ ਸਰੀਰਾਂ ਦੇ ਵਿੱਚ ਅੱਖਾਂ ਬੰਦ ਕਰਕੇ ਕਹਿ ਰਹੇ ਹਾਂ ਭਰਮ ਭੁਲੇਖਿਆਂ ਵਿੱਚ ਕਿ ਅਸੀਂ ਅੱਖਾਂ ਬੰਦ ਕਰਕੇ ਸੁੰਨ ਦੇ ਵਿੱਚ ਜਾ ਰਹੇ ਹਾਂ।
ਬਹੁਤ ਵਧੀਆ।
ਗੁਰੂ ਪਿਆਰਿਓ, ਬਾਣੀ ਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ, gurbani ਕਿਹੜੇ ਸੁੰਨ ਦੀ ਗੱਲ ਕਰ ਰਹੀ ਹੈ, ਜਿਸ ਸੁੰਨ ਦੇ ਅੰਦਰ ਜਾਣਾ ਗੁਰੂ ਪਿਆਰਿਓ।
ਉਹ
ਇਸ ਲਈ ਵਿਚਾਰਧਾਰਾ ਨੂੰ ਕੇਵਲ ਸੁਣਨ ਤੱਕ ਨਹੀਂ ਪਿਆਰਿਓ, ਆਪ ਜਿਹੜੀ ਵੀ ਰੀਲ ਨੂੰ ਸੁਣਦੇ ਹੋ ਉੱਤੇ ਰੁਕ ਕੇ ਸ਼ਬਦ ਨੂੰ ਖੋਲੋ, ਪੜ੍ਹੋ, ਜ਼ਰੂਰ ਕੁਛ ਨਾ ਕੁਛ ਸਿੱਖਣ ਨੂੰ ਮਿਲੇਗਾ।
ਹਾਂ, ਅੱਗੇ ਪਿੱਛੇ ਦਾ।
ਕਿਉਂਕਿ ਅਸੀਂ ਵੀ ਜੋ ਖੋਜਿਆ ਨਾ ਪਿਆਰਿਓ, ਉਹੀ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਕਿ ਸੁਣ ਆਪਣੇ ਸਰੀਰ ਦੇ ਵਿੱਚ ਅੱਖਾਂ ਬੰਦ ਕਰਕੇ ਅਸੀਂ ਖੋਜ ਖੋਜ ਕੇ ਆਪਣਾ ਜੀਵਨ ਵਿਅਰਥ ਨਾ ਕਰ ਜਾਈਏ।
ਹਾਂ
ਗੁਰੂ ਪਿਆਰਿਓ, ਇੰਨੀ ਕੁ ਬੇਨਤੀ ਪ੍ਰਵਾਨ ਕਰਨਾ।
ਹਾਂ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾ ਵਾਹਿਗੁਰੂ ਜੀ ਕੀ ਫਤਿਹ ਜੀ।